PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। nabha ਨਜ਼ਦੀਕ ਪਿੰਡ ਬਾਬਰਪੁਰ ਚੋਂ ਇੱਕ ਬੜਾ ਹੀ ਦੁਖਦਾਈ ਸਮਾਚਾਰ ਪ੍ਰਾਪਤ ਹੋ ਰਿਹਾ ਹੈ। ਦਰਅਸਲ ਉੱਥੇ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ। ਉਸ ਦੀ ਮੌਤ ਤੋਂ ਬਾਅਦ ਇੰਨਾ ਜ਼ਿਆਦਾ ਸਦਮੇ ਦੇ ਵਿੱਚ ਉਹਦੀ ਮਾਂ ਡੁੱਬ ਗਈ ਕਿ ਉਸ ਦੀ ਮਾਂ ਨੇ ਵੀ ਆਪਣੇ ਪ੍ਰਾਣ ਤਿਆਗ ਦਿੱਤੇ। ਹੁਣ ਤੁਹਾਨੂੰ ਉਸ ਨੌਜਵਾਨ ਦੀਆਂ ਔਰ ਉਸ ਦੀ ਮਾਤਾ ਦੀਆਂ ਅਸੀਂ ਤਸਵੀਰਾਂ ਵੀ ਦਿਖਾ ਰਹੇ ਹਾਂ ਔਰ ਨਾਲ ਦੀ ਨਾਲ ਪੂਰੀ ਦੱਸਦੇ ਹਾਂ ਕਿ ਆਖਿਰਕਾਰ ਹੋਇਆ ਕੀ ਸੀ। ਇਹ ਨੌਜਵਾਨ ਬਿਜਲੀ ਮਹਿਕਮੇ ਦੇ ਨਾਲ ਜੁੜਿਆ ਹੋਇਆ ਸੀ, ਕੰਮ ਕਰਦਾ ਸੀਗਾ ਤੇ ਜਦੋਂ ਇਹ ਟਰਾਂਸਫਾਰਮਰ ਠੀਕ ਕਰਨ ਦੇ ਲਈ ਇਹ ਪੋਲ ਦੇ ਉੱਤੇ ਚੜ੍ਹਿਆ ਤਾਂ ਉਸ ਦੇ ਕਰੰਟ ਲੱਗ ਗਿਆ ਔਰ ਉਹ ਜਦੋਂ ਥੱਲੇ ਡਿੱਗਿਆ ਤਾਂ ਉਹਦੀ ਮੌਕੇ ਤੇ ਹੀ ਮੌਤ ਹੋ ਗਈ। ਹਾਲਾਂਕਿ ਮੌਕੇ ਦੇ ਉੱਤੇ ਨੌਜਵਾਨ ਨੂੰ ਚੱਕਿਆ ਲੋਕਾਂ ਨੇ, ਹਸਪਤਾਲ ਲਿਜਾਇਆ ਵੀ ਗਿਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤ ਐਲਾਨ ਦਿੱਤਾ ਸੀ। ਤਾਂ ਜਿਵੇਂ ਹੀ ਇਹ ਖਬਰ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਚੱਲੀ ਤਾਂ ਸੋਗ ਦੀ ਲਹਿਰ ਛਿੜ ਗਈ ਤੇ ਸ਼ਾਮ ਹੁੰਦੇ ਹੁੰਦੇ ਔਰ ਰਾਤ ਹੁੰਦੇ ਹੁੰਦੇ ਇੰਨੇ ਜ਼ਿਆਦਾ ਗਮਾਂ ਦੇ ਵਿੱਚ ਉਹਦੀ ਮਾਤਾ ਵੀ ਡੁੱਬ ਗਈ ਕਿ ਉਸ ਵੀ ਆਪਣੇ ਪੁੱਤ ਦਾ ਵਿਯੋਗ ਨਾ ਸਹਿੰਦੇ ਹੋਏ ਉਸਨੇ ਵੀ ਆਪਣੇ ਪ੍ਰਾਣ ਤਿਆਗ ਦਿੱਤੇ। ਤੇ ਹਸਪਤਾਲ ਦੀਆਂ ਵੀ ਤੁਹਾਨੂੰ ਅਸੀਂ ਤਸਵੀਰਾਂ ਦਿਖਾਉਂਦੇ ਹਾਂ, ਜਿੱਥੇ ਮੋਰਚਰੀ ਦੇ ਵਿੱਚ ਮ੍ਰਿਤਕ ਦੇਹਾਂ ਨੂੰ ਰੱਖਿਆ ਹੋਇਆ ਹੈ ਔਰ ਪੂਰੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਛਿੜੀ ਹੋਈ ਹੈ। nabha ਦੇ ਪਿੰਡ ਦੀ ਇਹ ਖਬਰ ਹੈ। nabha ਦੇ ਨਜ਼ਦੀਕ ਪਿੰਡ ਬਾਬਰਪੁਰ ਹੈ, ਜਿੱਥੇ ਟਰਾਂਸਫਾਰਮਰ ਤੇ ਕੰਮ ਕਰ ਰਹੇ ਬਿਜਲੀ ਮੁਲਾਜ਼ਮ ਸੰਜੀਵ ਕੁਮਾਰ ਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਗਈ ਸੀ। ਉਸ ਦੀ ਮਾਂ ਸ਼ਿਮਲੋ ਰਾਣੀ ਵੀ ਆਪਣੇ ਪੁੱਤ ਦੀ ਮੌਤ ਦੇ ਵਿੱਚ ਸਦਮੇ 'ਚ ਇੰਨਾ ਜ਼ਿਆਦਾ ਡੁੱਬ ਗਈ ਕਿ ਉਸ ਦੀ ਵੀ ਕੁਝ ਸਮੇਂ ਬਾਅਦ ਹੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਬਿਆਨ ਦਿੱਤਾ ਕਿ ਇਸ ਦੇ ਵਿੱਚ ਜੇਈ ਹਰਪ੍ਰੀਤ ਸਿੰਘ ਦੋਸ਼ੀ ਹੈ, ਕਿਉਂਕਿ ਉਸ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇ। ਉਸ ਦੇ ਕੋਲ ਪਰਮਿਟ ਨਹੀਂ ਸੀ, ਉਸ ਨੇ ਧੱਕੇ ਦੇ ਨਾਲ ਹੀ ਲਾਈਨਮੈਨ ਨੂੰ ਯਾਨੀ ਕਿ ਸੰਜੀਵ ਕੁਮਾਰ ਨੂੰ ਕੰਮ ਕਰਨ ਦੇ ਲਈ ਪੋਲ ਦੇ ਉੱਤੇ ਚੜ੍ਹਾ ਦਿੱਤਾ ਸੀਗਾ ਔਰ ਉਸਨੇ ਅਣਗਹਿਲੀਆਂ ਵਰਤੀਆਂ ਨੇ, ਪਿੱਛੋਂ ਬਿਜਲੀ ਬੰਦ ਨਹੀਂ ਕਰਾਈ ਸੀ ਔਰ ਜੇਕਰ ਕਰਾਈ ਵੀ ਸੀ ਤਾਂ ਇੱਕੋ ਦਮ ਉਸ ਟਰਾਂਸਫਾਰਮਰ ਦੇ ਵਿੱਚ ਬਿਜਲੀ ਕਿਵੇਂ ਆ ਗਈ ਤੇ ਉਸ ਦੀ ਅਣਗਹਿਲੀ ਹੋਈ ਹੈ ਹਰਪ੍ਰੀਤ ਵੱਲੋਂ ਤੇ ਇਸ ਕਰਕੇ ਉਸ ਨੂੰ ਪੋਲ ਦੇ ਉੱਤੇ ਚੜਾਇਆ। ਤੇ ਜਿਹੜਾ ਦੋਸ਼ੀ ਹੈ, ਜਿਸ ਦੇ ਉੱਤੇ ਪਰਿਵਾਰਕ ਮੈਂਬਰ ਆਰੋਪ ਲਗਾ ਰਹੇ ਨੇ, ਦੋਸ਼ੀ ਜੇਈ ਹਰਪ੍ਰੀਤ ਸਿੰਘ, ਉਸ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਇਹ ਮੌਤ ਲਈ ਸਿਰਫ ਔਰ ਸਿਰਫ ਉਹੀ ਵਿਅਕਤੀ ਜ਼ਿੰਮੇਵਾਰ ਹੈ ਜਿਨੇ ਇਹ ਅਣਗਹਿਲੀ ਕੀਤੀ ਹੈ, ਇਸ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਹੁਣ ਪਰਿਵਾਰਕ ਮੈਂਬਰ ਜਿਹੜੇ ਹੋਰ ਨੇ ਉਹ ਵੀ ਕਾਫੀ ਜ਼ਿਆਦਾ ਇਸ ਵਕਤ ਗਮਾਂ ਦੇ ਸਾਗਰ ਵਿੱਚ ਡੁੱਬੇ ਹੋਏ ਨੇ। ਸਾਰੇ ਇਲਾਕਾ ਵਾਸੀ ਘਰ ਦੇ ਵਿੱਚ ਆ ਰਹੇ ਨੇ, ਦਿਲਾਸਾ ਦੇ ਰਹੇ ਨੇ, ਕਹਿ ਰਹੇ ਨੇ ਕਿ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਨਾਲ ਆ। ਪਰ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜਿੱਥੇ ਇੱਕ ਪਰਿਵਾਰ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਜਾਵੇ ਔਰ ਇੱਕ ਜਵਾਨ ਪੁੱਤ ਦੀ ਮੌਤ ਹੋ ਜਾਵੇ, ਉੱਥੇ ਘਰ ਦੇ ਵਿੱਚ ਕੀ ਹਾਲਾਤ ਹੋਣਗੇ। ਹੁਣ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਰਿਵਾਰਕ ਮੈਂਬਰ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਨੇ, ਰਿਸ਼ਤੇਦਾਰ ਪਰਿਵਾਰ ਨੂੰ ਸੰਭਾਲ ਰਹੇ ਨੇ, ਪਰ ਉਹਨਾਂ ਦੀ ਇਹ ਸਖਤ ਤੌਰ ਦੇ ਉੱਤੇ ਮੰਗ ਹੈ ਕਿ ਜਿਹੜਾ ਦੋਸ਼ੀ ਵਿਅਕਤੀ ਹੈ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਮੌਕੇ ਦੇ ਉੱਤੇ ਪੁਲਿਸ ਵੀ ਆਈ ਹੈ, ਪੁਲਿਸ ਦਾ ਵੀ ਸਾਫ਼ ਕਹਿਣਾ ਹੈ ਕਿ ਅਸੀਂ ਜਾਂਚ ਪੜਤਾਲ ਕਰ ਰਹੇ ਹਾਂ, ਜੇਕਰ ਕਿਸੇ ਵੀ ਥਾਂ ਦੇ ਉੱਤੇ ਅਣਗਹਿਲੀ ਪਾਈ ਗਈ ਹੈ ਤਾਂ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ।
ਇਹ ਮੇਰਾ ਭਰਾ ਸੰਜੀਵ ਕੁਮਾਰ ਆ ਜੀ, ਜੋ ਲਾਈਨਮੈਨ ਸੀ ਬਿਜਲੀ ਬੋਰਡ ਦੇ ਵਿੱਚ, ਜਿਹਨੇ ਦੀ ਕਰੰਟ ਲੱਗਣ ਕਾਰਨ ਡੈਥ ਹੋ ਗਈ ਅਤੇ ਉਹਦਾ ਸਦਮਾ ਨਾ ਸਹਿੰਦੇ ਹੋਏ ਮੇਰੀ ਚਾਚੀ ਸਿਮਲੋ ਦੇਵੀ, ਉਹਨਾਂ ਦੀ ਵੀ ਰਾਤ ਡੈਥ ਹੋ ਗਈ।
ਦੋਨਾਂ ਮਾਂ ਪੁੱਤ ਦੀ।
ਮਾਂ ਪੁੱਤਾਂ ਦੀ ਡੈਥ ਹੋ ਗਈ।
ਇਹ ਡਿਊਟੀ ਕਿੱਥੇ ਕਰ ਰਹੇ ਸੀ, ਕਿੱਥੇ ਗਏ ਸੀ?
ਇਹ ਬਾਬਰਪੁਰ ਦੇ ਵਿੱਚ ਸੀ ਜੀ ਡਿਊਟੀ ਇਹਨਾਂ ਦੀ, ਟਿੰਗੀ ਦੇ ਵਿੱਚ ਪੈਂਦਾ ਸਰਕਲ ਦੇ ਵਿੱਚ ਇਹਨਾਂ ਦਾ, ਜਿੱਥੇ ਇਹ ਜੋਬ ਸੀ ਇਹਨਾਂ ਦੀ।
ਤੇ ਡਿਊਰਿੰਗ ਜੌਬ ਇਹਦੀ ਡੈਥ ਹੋਈ ਆ। ਮੌਤ ਦੇ ਤਾਂ ਵਿਭਾਗ ਦੁਆਰਾ ਇਹ ਦੱਸਿਓ ਕਰੰਟ ਲੱਗਣ ਨਾਲ ਇਹਦੀ ਮੌਤ ਹੋਈ ਆ ਤੇ ਸਾਡੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਇਹਦੇ ਘਰ ਵਾਲੀ ਨੂੰ ਜੌਬ ਤੇ ਬੱਚੇ ਛੋਟੇ ਛੋਟੇ ਨੇ, ਇਹਦੀ ਬੇਟੀ ਪੰਜ ਸਾਲ ਦੀ, ਇੱਕ ਦੋ ਸਾਲ ਦੀ ਆ। ਉਹਨਾਂ ਦਾ ਬੱਚਿਆਂ ਦਾ ਸਰਕਾਰ ਪੱਖੋਂ ਸਾਨੂੰ ਪੂਰਨ ਸਹਿਯੋਗ ਦੀ ਮੰਗ ਕਰਦੇ ਹਾਂ ਅਸੀਂ।
ਉਹ ਦੌਰਾਨੇ ਡਿਊਟੀ ਸੰਜੀਵ ਕੁਮਾਰ ਸੀਗਾ ਪਿੰਡ ਭੂੜਿਆਂ ਦਾ, ਉਹ ਮਹਿਕਮਾ ਬਿਜਲੀ ਬੋਰਡ ਵਿੱਚ ਡਿਊਟੀ ਕਰਦਾ ਸੀ ਤੇ ਦੌਰਾਨੇ ਡਿਊਟੀ ਉਹਦੀ ਟਰਾਂਸਫਾਰਮ ਉੱਤੇ ਚੜ੍ਹਿਆ ਹੋਇਆ ਸੀਗਾ ਤੇ ਉਹ ਫਾਲਟ ਕੱਢ ਰਿਹਾ ਸੀ। ਅਚਾਨਕ ਲਾਈਟ ਆਉਣ ਕਾਰਨ ਵੀ ਉਹ ਕਰੰਟ ਲੱਗਣ ਕਾਰਨ ਨੀਚੇ ਡਿੱਗ ਗਿਆ। ਦੌਰਾਨੇ ਡਿਊਟੀ ਉਸਦੀ ਡੈਥ ਹੋ ਗਈ।
ਸਰ, ਕੋਈ ਅਣਗਹਿਲੀ ਕਿਸੇ ਸਾਹਮਣੇ ਆ ਰਹੀ ਹੈ? ਪਰਿਵਾਰ ਨੇ ਜੇਈ ਤੇ ਵੀ ਦੋਸ਼ ਲਗਾਇਆ ਕੋਈ?
ਵੀ ਇਹਨਾਂ ਦੇ ਫਾਦਰ ਸਾਹਿਬ ਦਾ ਕਹਿਣਾ ਆ ਵੀ ਇਹ ਅ, ਮਤਲਬ ਕੋਈ ਜੇਈ ਨੇਗੇ ਹਰਪ੍ਰੀਤ ਸਿੰਘ, ਵੀ ਉਹਨਾਂ ਵੱਲੋਂ ਇਹ ਪਰਮਿਟ ਨਹੀਂ ਸੀ ਲਿਆ ਗਿਆ। ਉਹਨਾਂ ਦੇ ਬਿਆਨ ਦੇ ਉੱਤੇ ਆਧਾਰ ਦੇ ਉੱਤੇ ਜੇਈ ਹਰਪ੍ਰੀਤ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਰਜਿਸਟਰ ਹੋਇਆ ਥਾਣਾ ਪਾਸ।
ਔਰ ਨਾਲ ਫਿਰ ਬਾਅਦ ਚ ਮ੍ਰਿਤਕ ਦੀ ਮਾਂ ਦੀ ਵੀ ਮੌ- ਮੌਤ ਹੋ ਗਈ ਦਰਅਸਲ।
ਹਾਂ, ਪਤਾ ਹੁਣ ਪਤਾ ਲੱਗਿਆ ਸਾਨੂੰ ਜੀ ਵੀ ਰਾਤ ਕਿਤੇ ਉਹਦੀ ਮਾਂ ਨੂੰ ਅਟੈਕ ਆਇਆ ਤੇ ਉਹ ਸੰਜੀਵ ਕੁਮਾਰ ਜਿਹੜਾ ਮੁੰਡੇ ਦੀ ਡੈਥ ਹੋਈ ਆ, ਉਹਦੀ ਮਾਤਾ ਦੀ ਵੀ ਡੈਥ ਹੋ ਗਈ।
ਸਰ, ਫਿਲਹਾਲ ਪੁਲਿਸ ਨੇ ਕੋਈ ਗ੍ਰਿਫਤਾਰੀ ਲਈ ਕੋਈ ਅ, ਅ, ਪਤਾ
ਨਹੀਂ, ਫਿਲਹਾਲ ਕੁਛ ਨਹੀਂ, ਐਫ ਆਈ ਆਰ ਲੌਜ ਹੋ ਗਈ, ਜਲਦੀ ਉਹਨੂੰ ਅਰੈਸਟ ਕਰ ਲਾਂਗੇ।